ਪਾਤਸ਼ਾਹ ਵਾਹਿਗੁਰੂ ਸੁੱਖ ਤੁਹਾਡੀਆਂ ਰੱਖੀਆਂ, ਚੜ੍ਹਦੀ ਕਲਾ ਦੇ ਵਿੱਚ ਪਾਤਸ਼ਾਹ। ਜਿੰਨੇ ਵੀ ਮੇਰੇ ਭਰਾਵਾਂ ਨੇ, ਵੀਰਾਂ ਨੇ, ਭੈਣਾਂ ਨੇ ਆਲ ਵਰਲਡ ਦੇ ਵਿੱਚ ਪਰਿਵਾਰ ਲਈ ਅਰਦਾਸਾਂ ਕਰੀਆਂ ਵੀ ਪ੍ਰਮਾਤਮਾ ਇਹਨਾਂ ਨੂੰ ਪੁੱਤ ਬਖਸ਼, ਤੇ ਅੱਜ ਸਾਰਿਆਂ ਦੀ ਦ- ਦੁਆ ਦੇ ਸਦਕੇ ਅੱਜ ਸਾਡੇ ਵਿੱਚ ਫੇਰ ਸਾਡਾ ਸਿੱਧੂ ਬਾਈ ਵਾਪਸ ਮੁੜ ਕੇ ਆਇਆਗਾ। ਜਿੱਥੋਂ ਤੱਕ ਸੰਗਤਾਂ ਬਾਈ ਨੂੰ, ਸਿੱਧੂ ਨੂੰ ਪਿਆਰ ਕਰਦੀਆਂ ਸੀ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ। ਤੇ ਜਿੱਤ ਗੁਰੂ ਘਰ ਜਾਇਓ, ਜਿੱਥੇ ਵੀ ਜਾਓ, ਮੰਦਰ, ਗੁਰੂ ਘਰ, ਜਿੱਥੇ ਵੀ ਜਾਓ ਤੇ ਅਰਦਾਸ ਕਰਿਓ ਵੀ ਤੰਦਰੁਸਤ ਤੇ ਵੱਡੀਆਂ ਉਮਰਾਂ ਬਖਸ਼ੇ ਜੀ। ਹੈਂ?
ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ੇ।
ਤਾਂ ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਤੰਦਰੁਸਤੀ ਤੱਕ ਜ਼ਰੂਰ ਕਰੋ। ਅੱਜ ਬੜੀ ਖੁਸ਼ੀ ਦੀ ਗੱਲ ਆ, ਬਹੁਤ ਖੁਸ਼ੀ, ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ, ਨਰਵਸ ਆ, ਹੱਥ ਵੀ ਕੰਬਦੇ ਆ, ਨਰਵਸ ਆ ਵੀ ਏਦੂ ਖੁਸ਼ੀ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ।
ਮੇਰੇ ਮੈਂ ਸਾਰੀ ਆਵਾਮ ਨੂੰ, ਦੁਨੀਆ ਭਰ ਸ਼ੁਭਦੀਪ ਨੂੰ ਚਾਹੁਣ ਵਾਲੇ ਉਹਦੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਦੇ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੁਆਵਾਂ ਦੇ ਨਾਲ।
ਹੂੰ
ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ, ਪਰੰਤੂ ਵਾਹਿਗੁਰੂ ਨੇ ਫਿਰ ਤੋਂ ਵਸਦਿਆਂ ਕੀਤਾ ਆਪਾਂ ਨੂੰ, ਤੇ ਸਾਰੇ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਆਪਣੇ ਤੇ ਰਹਿਮਤ ਕੀਤੀ।
ਮਿਹਰ ਕੀਤੀ ਹੈ। ਹੂੰ ਹੂੰ।
ਫਿਰ ਹਵੇਲੀ ਦੇ ਵਿੱਚ ਰੌਣਕਾਂ ਪਰਤੀਆਂ ਨੇ, ਕਿੰਨੀ ਕੁ ਜ਼ਿਆਦਾ ਖੁਸ਼ੀ ਹੈ ਜਦੋਂ ਦੀ ਜਿਹੜੀ ਇਹ ਬਾਪੂ ਬਲਕੌਰ ਵੱਲੋਂ ਸਾਂਝੀ ਕੀਤੀ ਗਈ ਹੈ ਪੋਸਟ?
ਸਭ ਤੋਂ ਪਹਿਲਾਂ ਤਾਂ ਅਕਾਲ ਪੁਰਖ ਦਾ ਧੰਨਵਾਦ, ਦਸਵੇਂ ਪਿਤਾ ਦਾ, ਬਾਬੇ ਨਾਨਕ ਤੋਂ ਲੈ ਕੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਦੁਬਾਰੇ ਖੁਸ਼ੀ ਪਰਤਾਈ ਹੈ, ਆਈ ਆ। ਸਭ ਤੋਂ ਵੱਡੀ ਗੱਲ ਇਹ ਲੋਕਾਂ ਦੀਆਂ ਇੰਨੀਆਂ ਕੁ ਦੁਆਵਾਂ ਨਾਲ ਸੀਗੀਆਂ ਵੀ ਜਿਹੜੇ ਸਿੱਧੂ ਬਾਈ ਨੂੰ ਪਿਆਰ ਕਰਨ ਵਾਲੇ ਆਲ ਵਰਲਡ ਤੱਕ ਦੁਆਵਾਂ ਸੀਗੀਆਂ, ਉਹਦੇ ਸਦਕਾ ਅੱਜ ਸਾਡੇ 'ਚ ਸਿੱਧੂ ਬਾਈ ਫੇਰ ਆਇਆ। ਤੇ ਖੁਸ਼ੀ ਬਾਈ ਜੀ ਜ਼ਾਹਰ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ, ਕਿਉਂਕਿ ਦਿਲ ਨਰਵਸ ਹੋ ਜਾਂਦਾ ਗਾ, ਕਿਉਂਕਿ ਖੁਸ਼ੀ ਦੇ ਪਲ ਹੀ ਐਡੇ ਹੁੰਦੇ ਆ। ਤੇ ਬਾਕੀ ਬਾਈ ਜੀ ਤੁਹਾਨੂੰ ਪਤਾ ਹੀ ਹੈ ਵੀ ਖੁਸ਼ੀ ਤਾਂ ਹੁਣ ਹੋਣੀ ਹੋਣੀ, ਹਰ ਇੱਕ ਪੋਸਟ WhatsApp ਖੋਲੋ, YouTube ਖੋਲੋ, ਜੋ ਵੀ ਖੋਲੋਗੇ ਤੇ ਸਿਰਫ ਬਾਪੂ ਜੀ ਨੇ ਇੱਕ ਤੜਕੇ ਪੋਸਟ ਸ਼ੇਅਰ ਕੀਤੀ ਆ ਤੇ ਉਹੀ ਪੋਸਟ ਸਾਰੇ ਥਾਂ ਗਈ।
ਬਿੱਲੇ ਸਿੱਧੂ ਦੇ ਪ੍ਰਸ਼ੰਸਕ ਵੀ ਲਗਾਤਾਰ ਹਵੇਲੀ ਆ ਰਹੇ ਨੇ ਤੇ ਹਵੇਲੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਕੋਈ ਕ- ਜਿਹੜੀ ਮਠਿਆਈ ਵੀ ਵੰਡੀ ਜਾ ਰਹੀ ਹੈ ਪਤਾ?
ਹਾਂਜੀ ਬਾਈ ਜੀ, ਰੌਣਕਾਂ ਤਾਂ ਹੋਣਗੀਆਂ ਹੀ ਆ ਸਿੱਧੂ ਨੂੰ ਚਾਹੁਣ ਵਾਲੇ, ਕਿਉਂਕਿ ਹਰ ਇੱਕ ਬੰਦੇ ਦੀ ਪਿੱਛੇ ਬਾਈ ਕਈ ਦਿਨਾਂ ਤੋਂ ਲੈ ਕੇ ਤੁਹਾਨੂੰ ਪਤਾ ਵੀ ਨਿਊਜ਼ਾਂ ਚੱਲ ਰਹੀਆਂ ਸੀ ਤੇ ਬਾਪੂ ਜੀ ਨੇ ਪੋਸਟ ਪਾ ਕੇ ਆਪ ਜ਼ਾਹਿਰ ਕੀਤਾ ਵੀ ਜੋ ਵੀ ਮੰਨ ਕੇ ਚੱਲੋ ਵੀ ਖੁਸ਼ੀ ਆਊਗੀ ਤਾਂ ਤੁਹਾਡੇ ਸਾਹਮਣੇ ਅਸੀਂ ਆਪ ਪੋਸਟ ਪਾ ਕੇ ਦੱਸਾਂਗੇ, ਤੇ ਉਹ ਸਾਂਝੀ ਕੀਤੀ ਹੈ ਪੋਸਟ ਤੇ ਆਉਣੀ ਆ ਬਾਈ ਜੀ, ਹੱਕ ਆ, ਕਿਉਂਕਿ ਉਹ ਸਾਨੂੰ ਤਾਂ ਬਾਈ ਦੇ ਵਿੱਚ ਸਿੱਧੂ ਦਿਸਦਾ।
ਜੂਨੀਅਰ ਮੂਸੇ ਵਾਲੇ ਦੀ ਐਂਟਰੀ ਹੋ ਚੁੱਕੀ ਹੈ, ਲਗਾਤਾਰ ਪੋਸਟਾਂ ਵੀ ਜਿਹੜੀਆਂ ਪੈ ਰਹੀਆਂ ਨੇ।
ਭਾਈ ਜੀ, ਸਭ ਤੋਂ ਫੇਰ ਮੈਂ ਕਹਿੰਦਾ ਵੀ ਅਕਾਲ ਪੁਰਖ ਦਾ ਧੰਨਵਾਦ ਆ, ਐਂਟਰੀ ਹੋਈ ਆ ਤੇ ਰੱਬ ਬਹੁਤ ਲੰਮੀ ਉਮਰ ਬਖਸ਼ਿਸ਼ ਤੇ ਕਹਿੰਦੇ ਸਾਡੇ ਆਏ ਛੋਟੇ ਭਾਈ ਨੂੰ ਸਾਡੀ ਵੀ ਉਮਰ ਲੱਗ ਜੇ, ਲੰਮ- ਇੰਨੀ ਕੁ ਲੰਮੀ ਉਮਰ ਬ- ਬਖਸ਼ ਤੇ ਤਰੱਕੀਆਂ ਕਰੇ।
ਆਈ ਸਤਨਾਮ, ਇੱਕ ਮਿੰਟ।
ਆਇਆ ਓਏ ਇਹ ਕਰਦਾ ਹੀ ਨਹੀਂ ਯਾਰ ਇਹ। ਹਾਂ।